ਅਸੀਂ ਸਾਰਿਆਂ ਦੀ ਸੁੱਖ ਮੰਗੀਏ। ਇੱਕ ਲਕੀਰ, ਦੋ ਦੋ ਬਰਾਬਰ ਦੀਆਂ ਲਕੀਰਾਂ ਨੇ, ਜੇ ਇੱਕ ਨੂੰ ਵੱਡੀ ਕਰਨਾ ਉਹਦੇ ਦੋ ਤਰੀਕੇ ਨੇ, ਜਾਂ ਤਾਂ ਨਾਲ ਦੀ ਨੂੰ ਛੋਟੀ ਕਰ ਦੋ, ਮਿਟਾ ਦੋ ਅੱਧੀ, ਜਾਂ ਫਿਰ ਜਿਹੜੀ ਨੂੰ ਵੱਡੀ ਕਰਨਾ ਉਹਨੂੰ ਵੱਡੀ ਕਰ। ਪਰ ਪਹਿਲੇ ਤਰੀਕੇ 'ਚ ਜਿਹੜੀ ਵੱਡੀ ਲਕੀਰ ਕੀਤੀ ਉਹਨੂੰ ਕੋਈ ਫਰਕ ਨਹੀਂ ਪਿਆ, ਉਹ ਤਾਂ ਉੱਡੀ ਹੋਈ ਰਹੀ, ਨਾਲ ਦੀ ਛੋਟੀ ਕਰਤੀ ਤੁਸੀਂ। ਦੂਜੇ ਤਰੀਕੇ 'ਚ ਉਹ ਲਕੀਰ ਵੱਡੀ ਹੋਈ ਹੈ। ਜੇ ਸਾਰੀਆਂ ਲਕੀਰਾਂ ਵੱਡੀਆਂ ਹੋਣਗੀਆਂ, ਸਮਾਜ ਦਾ ਹਰ ਵਰਗ, ਚਾਹੇ ਮੁਲਾਜ਼ਮ ਨੇ, ਚਾਹੇ ਉਹ ਮਜ਼ਦੂਰ ਨੇ, ਚਾਹੇ ਕਿਸਾਨ ਨੇ, ਚਾਹੇ ਵਪਾਰੀ ਨੇ, ਚਾਹੇ ਕਿਸੇ ਕਿਸਮ ਦਾ ਕੋਈ ਕੰਮ ਕਰਦੇ ਨੇ, ਜਦੋਂ ਸਾਰੇ ਤਰੱਕੀ ਕਰਨਗੇ, ਸਮਾਜ ਤਰੱਕੀ ਕਰੂਗਾ, ਉਸ ਵੇਲੇ ਪੰਜਾਬ ਤਰੱਕੀ ਕਰੂਗਾ। ਜਦੋਂ ਪੰਜਾਬ ਤਰੱਕੀ ਕਰ ਗਿਆ ਤਾਂ ਦੇਸ਼ ਨੇ ਤਰੱਕੀ ਕਰਨੀ ਕਰਨੀ ਹੈ, ਕਿਉਂਕਿ ਪੰਜਾਬ ਹਮੇਸ਼ਾ ਦੇਸ਼ ਦਾ ਮੋਹਰੀ ਰਿਹਾ। ਚਾਹੇ ਆਜ਼ਾਦੀ ਦੀ ਲਹਿਰ, ਚਾਹੇ ਹਰੀ ਕ੍ਰਾਂਤੀ ਲਿਆਉਣੀ ਹੋਵੇ, ਜਿਸ ਵੇਲੇ ਦੇਸ਼ ਦਾ ਪੇਟ ਪਾਲਣ ਵਾਸਤੇ ਸਾਨੂੰ ਬਾਹਰਲੇ ਮੁਲਕਾਂ ਨੇ ਕਣਕ ਦੇਣ ਤੋਂ ਵੀ ਮਨਾ ਕਰਤਾ ਸੀ, ਉਸ ਵੇਲੇ ਅਸੀਂ ਕਣਕਾਂ ਦੇ ਭੰਡਾਰ ਪੰਜ ਭਰ ਕੇ ਸਾਡੇ ਅੰਨਦਾਤੇ। ਸੋ ਅਸੀਂ ਸਾਰੇ ਇੱਕੋ ਹਾਂ, ਸਮੱਸਿਆਵਾਂ ਵੀ ਇੱਕ ਨੇ, ਦਿੱਕਤਾਂ ਵੀ ਇੱਕ ਨੇ, ਸੁੱਖ ਸ਼ਾਂਤੀਆਂ ਵੀ ਇੱਕੋ ਨੇ। ਜੇ ਕਿਤੇ ਸਮੱਸਿਆ ਕਿਸੇ ਵਰਗ ਨੂੰ, ਸਾਰੇ ਜਣੇ ਇਕੱਠੇ ਹੋ ਕੇ ਸਾਥ ਦੇ ਕੇ ਸਮਾਜ ਨੂੰ ਠੀਕ ਕਰੀਏ। ਇਹ ਨਾ ਪੁੱਛੋ ਕੋਈ ਗੱਲ ਨਹੀਂ, ਇਹ ਕਿਹੜਾ ਸਾਡੇ ਘਰ ਹੈ। ਜੇ ਜਦੋਂ ਅਪ੍ਰੈਲ ਖਾਸ ਤੌਰ ਤੇ ਜਦੋਂ ਕਣਕਾਂ ਨੂੰ ਅੱਗ ਲੱਗ ਜਾਂਦੀ ਹੈ ਕਈ ਵਾਰੀ ਪਿੰਡਾਂ 'ਚ, ਤਾਂ ਜਿਨ੍ਹਾਂ ਦੀ ਕਣਕ ਸੌ ਸੌ ਏਕੜ ਦੇ ਲਗਭਗ ਦੂਰ ਹੁੰਦੀ ਹੈ, ਅੱਧਾ ਕਿਲੋਮੀਟਰ ਕਿਲੋਮੀਟਰ ਦੂਰ ਹੁੰਦੀ ਹੈ ਉਹਨਾਂ ਦੀ ਕਣਕ, ਉਹਨਾਂ ਦੇ ਅੱਗ ਨਹੀਂ ਲੱਗੀ ਹੁੰਦੀ, ਪਰ ਬਾਲਟੀ ਲੈ ਕੇ ਉਹ ਵੀ ਜਾਂਦਾ ਹੈ, ਕਿਉਂਕਿ ਉਹਨੂੰ ਪਤਾ ਹੁੰਦਾ ਜੇ ਨਾ ਬੁਝਾਈ ਮੇਰੇ ਘਰ ਮੇਰੇ ਵਾਲੀ ਕਣਕ ਤੱਕ ਆਊਗੀ ਅੱਗ। ਇਸ ਕਰਕੇ ਜੇ ਤੁਹਾਡੇ ਘਰ ਕੋਈ ਸਮੱਸਿਆ ਨਹੀਂ ਹੈਗੀ, ਕੋਈ ਕਿਸੇ ਕਿਸਮ ਦਾ ਕੋਈ ਪਰਮਾਤਮਾ ਨੇ ਕੋਈ ਏਦਾਂ ਦੀ ਕਰੋਪੀ ਘਰ ਚ ਹੈ ਨਹੀਂ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਸਾਰੀ ਸ਼ਾਂਤੀ ਹੋਊਗੀ। ਸੋ ਜਿੱਥੇ ਲੱਗਦਾ ਹੈ ਇਸ ਘਰ ਨੂੰ ਆਪਾਂ ਠੀਕ ਕਰ ਸਕਦੇ ਹਾਂ, ਠੀਕ ਕਰੋ। ਸੁਰਜੀਤ ਪਾਤਰ ਜੀ ਦਾ ਸ਼ੇਰ ਹੈ, ਵੱਜੀ ਜੇ ਤੇਰੇ ਕਲੇਜੇ ਅਜੇ ਛੁਰੀ ਨਹੀਂ ਹੈ, ਲੱਗੀ ਜੇ ਤੇਰੇ ਕਲੇਜੇ ਅਜੇ ਛੁਰੀ ਨਹੀਂ ਹੈ, ਇਹ ਨਾ ਸਮਝੀ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ ਹੈ। ਜੇ ਤੁਹਾਡੇ ਘਰ 'ਚ ਕੋਈ ਅਜੇ ਅਲਾਮਤ ਨਹੀਂ ਪਹੁੰਚੀ ਤਾਂ ਮਤਲਬ ਇਹ ਨਹੀਂ ਕਿ ਤੁਹਾਡਾ ਘਰ ਬਚ ਜਾਊਗਾ। ਉਹ ਜਿੱਥੇ ਅਲਾਮਤ ਹੈਗੀ ਉੱਥੇ ਹੀ ਉਹਨੂੰ ਖਤਮ ਕਰਨ ਲਈ ਆਪਣਾ ਯੋਗਦਾਨ ਪਾਓ, ਤਾਂ ਕਿ ਉਹ ਕੋਈ ਹੋਰ ਕੰਧ ਨਾ ਟੱਪ ਸਕੇ ਉਹ ਅਲਾਮਤ। ਸੋ ਅਸੀਂ ਉਸ ਧਰਤੀ ਦੇ ਵਾਸੀ ਹਾਂ ਜਿੱਥੇ ਪੈਰ ਪੈਰ ਤੇ ਗੁਰੂਆਂ ਦੀ ਚਰਨ ਛੋਹ ਹੈ, ਪੈਰ ਪੈਰ ਤੇ ਸਾਡੇ ਹਵਨ ਹੋ ਰਹੇ ਨੇ, ਪੈਰ ਪੈਰ ਤੇ ਮੰਦਿਰ, ਮਸਜਿਦ, ਗੁਰਦੁਆਰਾ ਸਾਹਿਬ ਨੇ। ਸੋ ਮੈਂ ਬਹੁਤ ਮਾਣ ਇਸ ਗੱਲ ਤੋਂ ਵੀ ਮਹਿਸੂਸ ਕਰ ਰਿਹਾ ਕਿ ਮੈਨੂੰ ਇਸ ਸੂਬੇ ਦੀ ਸੇਵਾ ਦਾ ਮੌਕਾ ਪਰਮਾਤਮਾ ਨੇ, ਵਾਹਿਗੁਰੂ ਨੇ, ਭਗਵਾਨ ਨੇ ਦਿੱਤਾ ਹੈ। ਜਦੋਂ ਵੀ ਮੈਂ ਇੱਥੇ ਮੌਕਾ ਮਿਲਦਾ ਹੈ ਇੱਥੇ ਜਾਣ ਦਾ, ਮੈਂ ਅਰਦਾਸ ਆਪਣੀ ਆਪ ਦੀ ਨਹੀਂ ਮੰਗਦਾ, ਮੈਂ ਇਹ ਮੰਗਦਾ ਕਿ ਪਰਮਾਤਮਾ ਮੈਨੂੰ ਬਲ ਬਖਸ਼ੀ ਕਿ ਮੈਂ ਜਿਹੜੀਆਂ ਫਾਈਲਾਂ ਮੇਰੇ ਕੋਲ ਸਾਈਨ ਕਰਨ ਨੂੰ ਆਉਂਦੀਆਂ ਨੇ, ਉਹਦੇ ਨਾਲ ਕਿਸੇ ਦਾ ਚੁੱਲ੍ਹਾ ਬਲੇ, ਉਹਦੇ ਨਾਲ ਤਰੱਕੀਆਂ ਹੋਣ, ਉਹਦੇ ਨਾਲ ਘਰਾਂ 'ਚ ਖੁਸ਼ੀਆਂ ਆਉਣ। ਤੇ ਜੇ ਤੁਸੀਂ ਇਸ ਜਨਮ 'ਚ, ਇਸ ਜ਼ਮਾਨੇ 'ਚ, ਜਦੋਂ ਭਾਈ ਭਾਈ ਦਾ ਵੈਰੀ ਹੈ, ਜਦੋਂ ਪਿਓ ਦਾ ਕਤਲ ਕਰ ਰਿਹਾ ਪੁੱਤ, ਅਕਸਰ ਖਬਰਾਂ ਪੜ੍ਹਦੇ ਹਾਂ ਕਿਸ ਤਰ੍ਹਾਂ ਦੀਆਂ ਖਬਰਾਂ, ਪਹਿਲਾ ਪੰਨਾ ਜਿਹੜਾ ਅਖਬਾਰਾਂ ਦਾ ਖੂਨ ਨਾਲ ਲੱਥਪੱਥ ਹੈ। ਉਸ ਜ਼ਮਾਨੇ 'ਚ ਜੇ ਕਿਸੇ ਦਾ ਕੋਈ ਭਲਾ ਕਰ ਦਈਏ, ਕਿਸੇ ਦੇ ਘਰ ਦੀ ਅੱਗ ਜਿਹੜੀ ਹੈ ਚੁੱਲ੍ਹੇ ਦੀ ਉਹ ਉਹ ਬਾਲ ਦਈਏ, ਕੋਈ ਨੌਕਰੀ ਮਿਲ ਜੇ, ਕੋਈ ਰੋਜ਼ਗਾਰ ਮਿਲ ਜੇ, ਉਸ ਘਰ ਦੀ ਕਬੀਲਦਾਰੀ ਲੀਹ ਤੇ ਚੜ੍ਹ ਜੇ, ਮੈਨੂੰ ਲੱਗਦਾ ਇਹ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ। ਸੋ ਆ ਇਹਦੇ ਵਿੱਚ ਜਿਹੜਾ ਹਵਨ ਹੋਇਆ, ਇਹਦੇ ਵਿੱਚ ਵੀ ਬੁਰੀਆਂ ਅਲਾਮਤਾਂ ਜਿਹੜੀਆਂ ਉਹਨਾਂ ਨੂੰ ਸੁਆਹ ਕੀਤਾ। ਤੇ ਲੋਹੜੀ ਤੇ ਵੀ ਇਹੀ ਕਹਿੰਦੇ, ਈਸ਼ਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਉਹੀ ਉਹੀ ਮਕਸਦ ਹੈ। ਈਸ਼ਰ ਆ, ਚੰਗਾ ਟਾਈਮ ਸਮਾਂ ਆਵੇ, ਦਲਿੱਦਰ ਜਿਹੜਾ ਬੁਰਾ ਸਮਾਂ ਉਹ ਜਾਵੇ ਤੇ ਦਲਿੱਦਰ ਦੀ ਜੜ ਚੁੱਲ੍ਹੇ ਪਾ। ਆ ਵੱਡਾ ਚੁੱਲ੍ਹਾ ਹੈ, ਇਹਦੇ ਵਿੱਚ ਆਪਾਂ ਨੇ ਅੱਜ ਪ੍ਰਾਰਥਨਾ ਕੀਤੀ ਹੈ ਕਿ ਦੁਸ਼ਮਣ ਜਿਹੜੇ ਦੇਸ਼ ਨੂੰ ਨਜ਼ਰ ਲਾਉਂਦੇ ਨੇ ਜਾਂ ਜਿਹੜੇ ਸਾਡੇ ਤੇ ਮਾੜੀਆਂ ਨਜ਼ਰ ਰੱਖਦੇ ਨੇ, ਸਾਡੀਆਂ ਤਰੱਕੀਆਂ 'ਚ ਰੋੜੇ ਬਣਦੇ ਆ, ਉਹ ਸਾਰੇ ਉਹਨਾਂ ਦੀ ਸੁਮੱਤ ਬਖਸ਼ੇ ਪਰਮਾਤਮਾ ਉਹਨਾਂ ਨੂੰ, ਤੇ ਅਸੀਂ ਆਪਣਾ ਕੰਮ ਕਰੀਏ, ਰਲ ਮਿਲ ਕੇ ਤਰੱਕੀ ਕਰੀਏ।